ਦੋਸਤੋ, ਈਰਾਨ ਅਤੇ ਇਜ਼ਰਾਈਲ ਦਾ ਜਿਹੜਾ ਕਨਫਲਿਕਟ ਆ, ਉਹ ਰੁਕਣ ਦਾ ਬਿਲਕੁਲ ਵੀ ਨਾਮ ਨਹੀਂ ਲੈ ਰਿਹਾ। ਇਸ ਸਮੇਂ ਜਿਹੜੇ ਹਾਲਾਤ ਨੇ ਕਿ ਦੋਹਾਂ ਮੁਲਕਾਂ ਦੇ ਅੰਦਰ ਲਗਾਤਾਰ ਤੀਸਰਾ ਦਿਨ, ਜਿਹੜਾ ਐਤਵਾਰ ਦੀ ਰਾਤ ਵੀ ਲਗਾਤਾਰ ਤੀਸਰੀ ਰਾਤ ਹੋ ਗਈ ਆ ਕਿ ਜਦੋਂ ਚਾਹੇ ਤਹਿਰਾਨ ਆ ਈਰਾਨ ਦੇ ਅੰਦਰ, ਚਾਹੇ ਉਧਰ ਇਜ਼ਰਾਈਲ ਵਾਲੇ ਪਾਸੇ ਜੈਰੂਸ਼ਲਮ ਆ ਜਾਂ ਟੈਲ ਅਵੀਵ ਆ, ਦੋਹਾਂ ਪਾਸੇ ਜਿਹੜੇ ਏਅਰ ਰੇਡ ਸਾਇਰਨਸ ਤੇ ਲੋਕਾਂ ਨੂੰ ਬੰਕਰਾਂ ਦੇ ਵਿੱਚ ਜਾਣ ਦੇ ਲਈ ਇਸ ਤਰੀਕੇ ਦੀਆਂ ਜਿਹੜੇ ਲਗਾਤਾਰ ਉੱਥੇ ਸਾਇਰਨ ਵੱਜ ਰਹੇ ਨੇ, ਮਤਲਬ ਕਿ ਜ਼ਿੰਦਗੀ ਲੋਕਾਂ ਦੀ ਉਥਲ-ਪੁਥਲ ਹੋ ਚੁੱਕੀ ਆ ਤੇ ਕੋਈ ਪਤਾ ਨਹੀਂ ਤੁਹਾਨੂੰ ਕਿਹੜੇ ਟਾਈਮ ਕਿੱਥੋਂ ਆ ਕੇ ਕੋਈ ਮਿਸਾਈਲ ਤੁਹਾਡੇ ਏਰੀਏ ਦੇ ਵਿੱਚ ਆ ਜਾਣੀ ਆ। ਈਰਾਨ ਵਾਲਿਆਂ ਦੇ ਵੱਲੋਂ ਇਜ਼ਰਾਈਲੀ ਲੋਕਾਂ ਨੂੰ ਇਹ ਮੈਸੇਜ ਦਿੱਤਾ ਜਾ ਰਿਹਾ ਕਿ ਜਿੰਨੀਆਂ ਵੀ ਮਹੱਤਵਪੂਰਨ ਜਗ੍ਹਾਵਾਂ ਨੇ ਇਜ਼ਰਾਈਲ ਦੀਆਂ, ਵੀ ਤੁਸੀਂ ਉੱਥੋਂ ਲਾਗੋਂ ਲਾਗੋਂ ਖਾਲੀ ਕਰ ਦਿਓ। ਇਜ਼ਰਾਈਲ ਜਿਹੜਾ ਜਿਹੜਾ ਅਦਰ ਵੇ ਰਾਊਂਡ ਜਿਹੜੇ ਇਜ਼ਰਾਈਲ ਵਾਲੇ ਆ, ਉਹ ਈਰਾਨ ਨੂੰ ਕਹਿ ਰਹੇ ਨੇ ਕਿ ਭਾਈ ਜਿੱਥੇ ਜਿੱਥੇ ਵੀ ਇਰਾਨੀਅਨ ਲੋਕਾਂ ਜਿਹੜੇ ਵੀ ਮਹੱਤਵਪੂਰਨ ਜਿਹੜੀਆਂ ਬਿਲਡਿੰਗਸ ਨੇ, ਮਹੱਤਵਪੂਰਨ ਸਥਾਨ ਨੇ ਈਰਾਨ ਦੇ ਅੰਦਰ, ਵੀ ਉੱਥੇ ਲਾਗੇ ਤੁਸੀਂ ਨਾ ਰਹੋ। That means ਕਿ ਦੋਹੇ ਮੁਲਕਾਂ ਦਾ ਟਾਰਗੇਟ ਇਹ ਆ ਕਿ ਇੱਕ ਦੂਸਰੇ ਦੀ ਜਿਹੜੀ ਆ ਉਹ ਮਹੱਤਵਪੂਰਨ ਜਿਹੜੇ ਟਿਕਾਣੇ ਨੇ, ਉਹਨਾਂ ਨੂੰ ਨਿਸ਼ਾਨਾ ਬਣਾਉਣਾ। ਈਰਾਨ ਦੇ ਅੰਦਰ ਆਲਰੇਡੀ ਆਇਲ ਡੈਪੂ ਵਗੈਰਾ ਨੂੰ ਜਿਹੜਾ ਨਿਸ਼ਾਨਾ ਇਜ਼ਰਾਈਲ ਬਣਾ ਚੁੱਕਾ। ਇਜ਼ਰਾਈਲ ਦੇ ਵੱਲੋਂ ਲਗਾਤਾਰ ਇਹ ਕਲੇਮ ਕੀਤਾ ਜਾ ਰਿਹਾ ਕਿ ਜਿਹੜੇ ਇਰਾਨੀਅਨ ਫੋਰਸਸ ਦੇ ਵੱਲੋਂ ਸਿਵਿਲੀਅਨ ਏਰੀਆਜ਼ ਨੂੰ ਵੀ ਹਿੱਟ ਕੀਤਾ ਜਾ ਰਿਹਾ। ਆਬਵੀਅਸਲੀ ਈਰਾਨ ਵਾਲੇ ਵੀ ਇਹ ਗੱਲ ਕਹਿ ਰਹੇ ਨੇ ਕਿ ਸਾਡੇ ਸਿਵਿਲੀਅਨਸ ਨੂੰ ਮਾਰਿਆ ਜਾ ਰਿਹਾ, ਤੇ ਆਮ ਤੌਰ ਤੇ ਜੰਗਾਂ ਯੁੱਧਾਂ ਦੇ ਵਿੱਚ ਇਸ ਤਰੀਕੇ ਦਾ ਨੈਰੇਟਿਵ ਹਮੇਸ਼ਾ ਜਿਹੜੀਆਂ ਵਾਰ ਲੜ ਰਹੀਆਂ ਧਿਰਾਂ ਹੁੰਦੀਆਂ, ਇਹਨਾਂ ਦੇ ਵੱਲੋਂ ਇੱਕ ਕ੍ਰੀਏਟ ਵੀ ਕੀਤਾ ਜਾਂਦਾ। ਸੋ ਇਹ ਆਪਾਂ ਹੁਣੇ ਹੀ ਤਾਜ਼ਾ ਜੇਕਰ ਆਪਾਂ ਉਦਾਹਰਨ ਲਈਏ ਤਾਂ ਭਾਰਤ ਤੇ ਪਾਕਿਸਤਾਨ ਦੀ, ਕਿ ਦੋਹੀਂ ਮੁਲਕ ਜਿਹੜਾ ਇਹਨਾਂ ਦਾ ਦੋਨਾਂ ਦਾ ਮੀਡੀਆ ਇੱਕ ਦੂਸਰੇ ਦੇ ਬਾਬਤ ਇਹ ਕਹਿ ਰਿਹਾ ਸੀਗਾ ਕਿ Indian ਆਰਮੀ ਜਿਹੜੀ ਆ ਵੀ ਉਹ, ਪਾਕਿਸਤਾਨ ਦਾ ਮੀਡੀਆ ਇਹ ਕਹਿ ਰਿਹਾ ਸੀਗਾ ਕਿ Indian army civilian civilian areas ਦੇ ਵਿੱਚ ਫਾਇਰ ਕਰ ਰਹੀ ਆ, ਤੇ ਜਦ ਕਿ ਦੂਜੇ ਪਾਸੇ Indian ਮੀਡੀਆ ਇਹ ਕਹਿ ਰਿਹਾ ਸੀਗਾ ਕਿ ਜਿਹੜਾ ਪਾਕਿਸਤਾਨੀ ਏਅਰ ਫੋਰਸ ਨੇ ਜਾਂ ਜਿਹੜੀ ਪਾਕਿਸਤਾਨ ਦੀ ਆਰਮੀ ਆ, ਉਹ Indian ਜਿਹੜੇ ਸਿਵਿਲੀਅਨ ਏਰੀਆਜ਼ ਆ, ਉਹਨਾਂ ਦੇ ਵਿੱਚ ਉਹ ਅਟੈਕ ਕਰ ਰਹੀ ਆ। ਸੋ ਇਸ ਮੇਰੇ ਕਹਿਣ ਦਾ ਮਤਲਬ ਕਿ ਹਮੇਸ਼ਾ ਇਹ ਕਾਊਂਟਰ ਕਲੇਮ ਤੇ ਕਲੇਮ ਤੇ ਕਾਊਂਟਰ ਕਲੇਮ ਹਮੇਸ਼ਾ ਜਿਹੜੇ ਵਾਰ ਦੇ ਦੌਰਾਨ, ਕਨਫਲਿਕਟ ਦੇ ਦੌਰਾਨ ਉਹ ਹਮੇਸ਼ਾ ਚੱਲਦੇ ਰਹਿੰਦੇ ਆ। ਪਰ ਇਸ ਸਮੇਂ ਰਾਈਟ now ਜੇਕਰ ਮੈਂ ਤੁਹਾਡੇ ਨਾਲ ਨੰਬਰ ਜੇਕਰ ਸਾਂਝਾ ਕਰਾਂ ਤਾਂ B B C news ਨੇ ਇਰਾਨੀਅਨ ਮੀਡੀਆ ਦੇ ਹਵਾਲੇ ਦੇ ਨਾਲ ਇਹ ਰਿਪੋਰਟ ਕੀਤਾ ਕਿ ਈਰਾਨ ਦੇ ਅੰਦਰ ਇਜ਼ਰਾਈਲੀ ਹਮਲਿਆਂ ਦੇ ਚੱਲਦਿਆਂ ਇੱਕ ਸੌ ਅਠਾਈ ਲੋਕ ਮਾਰੇ ਜਾ ਚੁੱਕੇ ਨੇ, ਜਦ ਕਿ ਇਰਾਨੀਅਨ ਸਟ੍ਰਾਈਕਸ ਦੇ ਚੱਲਦਿਆਂ ਇਜ਼ਰਾਈਲ ਦੇ ਅੰਦਰ ਦਸ ਲੋਕਾਂ ਦੀ ਮੌਤ ਦੀ ਹਜੇ ਤੱਕ ਜਿਹੜੀ ਉਹ ਖਬਰ ਸਾਹਮਣੇ ਆ ਰਹੀ ਆ। ਇਸ ਸਮੇਂ ਸਭ ਤੋਂ ਮਹੱਤਵਪੂਰਨ ਪਿਛਲੇ ਕੁਝ ਕੁ ਜਿਹੜੇ ਇੱਕ ਦੋ ਦਿਨ ਨੇ ਤੇ ਇਹਨਾਂ ਦੇ ਜਿਹੜੇ ਮਹੱਤਵਪੂਰਨ ਘੰਟੇ ਗੁਜ਼ਰੇ ਨੇ, ਇਹਨਾਂ ਦੇ ਵਿੱਚ ਮੇਨ ਗੱਲਾਂ ਕੀ ਸਾਹਮਣੇ ਆਈਆਂ? ਸਭ ਤੋਂ ਵੱਡੀ ਖਬਰ ਤਾਂ ਇਹ ਹੈ, ਰਾਸ਼ਟਰਪਤੀ ਨੇ ਡੋਨਲਡ ਟਰੰਪ, ਇਹ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਇਜ਼ਰਾਈਲ ਨੇ ਇਹ ਗੱਲ ਕਹੀ ਸੀ ਕਿ ਅਸੀਂ ਜਿਹੜੇ ਈਰਾਨ ਦੇ ਸੁਪਰੀਮ ਲੀਡਰ ਆ, ਉਹਨਾਂ ਨੂੰ ਮਾਰ ਸਕਦੇ ਹਾਂ। ਬਹੁਤ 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 ਜ਼ਿਆਦਾ ਵੱਡੀ ਗੱਲ ਹੈ ਇਹ।
B B C news ਦੀ ਰਿਪੋਰਟ ਦੇ ਮੁਤਾਬਕ ਕਿ ਜਿਹੜੇ U S president Donald Trump ਆ, ਉਹਨਾਂ ਨੇ ਇਸ ਪਲਾਨ ਨੂੰ ਰਿਜੈਕਟ ਕੀਤਾ। ਅੱਛਾ, ਜਿਹੜਾ B B C news ਦਾ ਯੂ ਐਸ ਦੇ ਅੰਦਰ ਅਫੀਸ਼ੀਅਲ ਪਾਰਟਨਰ ਆ, ਉਹ ਹੈਗਾ C B S news. So C B S news ਦਾ ਇਹ ਕਹਿਣਾ ਕਿ ਜਿਹੜੇ ਇਹਨਾਂ ਦੇ IRAN ਦੇ ਸੁਪਰੀਮ ਲੀਡਰ ਨੇ ਆਇਤੋਲਾ ਅਲੀ ਖਮਨਾਈ, ਤਿੰਨ ਯੂ ਐਸ ਆਫੀਸ਼ੀਅਲਸ ਨੇ ਸੀਵੀ ਨਿਊਜ਼ ਨੂੰ ਇਹ ਸੀਬੀਐਸ ਨਿਊਜ਼ ਨੂੰ ਇਹ ਦੱਸਿਆ ਕਿ ਇਹਨਾਂ ਨੂੰ ਮਾਰਨ ਦਾ ਪਲਾਨ ਜਿਹੜਾ ਇਜ਼ਰਾਈਲ ਨੇ ਬਣਾਇਆ ਹੋਇਆ ਸੀਗਾ, ਜਾਂ ਇਜ਼ਰਾਈਲ ਨੇ ਇਹਨਾਂ ਨੂੰ, ਇਹ ਜਿਹੜੇ IRAN ਦੇ ਸੁਪਰੀਮ ਲੀਡਰ ਆ ਆਇਤੋਲਾ ਅਲੀ ਖਮਾਨੀ ਖਮਾਨਾਈ ਨੂੰ ਮਾਰਨ ਦਾ ਜਿਹੜਾ ਪਲਾਨ ਬਣਾਇਆ ਹੋਇਆ ਸੀਗਾ, ਤੇ ਇਹਨੂੰ U S president Donald Trump ਨੇ ਜਿਹੜਾ ਰਿਜੈਕਟ ਕਰ ਦਿੱਤਾ। ਇੱਕ ਆਫੀਸ਼ੀਅਲ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਇਜ਼ਰਾਈਲ ਦੇ ਕੋਲ ਮੌਕਾ ਸੀਗਾ ਕਿ ਉਹ ਜਿਹੜੇ ਇਹ ਖਮਾਨਾਈ ਆ ਜਾਂ ਖਮੀਨੀ, ਆਪਣੀ ਜਿਹੜੀ ਲੈਂਗੁਏਜ ਦੇ ਵਿੱਚ ਮੋਸਟਲੀ ਆਪਾਂ ਪਾਕਿਸਤਾਨ ਦੇ ਵਿੱਚ ਤੇ India ਦੇ ਵਿੱਚ ਖਮੀਨੀ ਦਾ ਸ਼ਬਦ ਯੂਜ਼ ਕਰ ਲਈਦਾ, ਹੋ ਸਕਦਾ ਥੋੜਾ ਡਿਫਰੈਂਟ ਤਰੀਕੇ ਨਾਲ ਵੀ ਪ੍ਰੋਨਾਂਸ ਕੀਤਾ ਜਾਂਦਾ ਹੋਵੇ, ਵੈਸੇ ਤਾਂ ਪਰਸ਼ੀਅਨ ਦੇ ਵਿੱਚ ਮੋਸਟਲੀ ਸਾਡੀਆਂ ਕਈ ਚੀਜ਼ਾਂ ਤਾਂ ਰਲਦੀਆਂ ਵੀ ਨੇ। ਸੋ ਆਇਤੁੱਲਾ ਖਮੀਨੀ ਜਿਹੜਾ ਮੋਸਟਲੀ ਕਿਹਾ ਜਾਂਦਾ। ਸੋ ਇਹ ਜਿਹੜੇ ਆਇਤੁੱਲਾ ਖਮੀਨਾਈ ਹੈਗੇ ਨੇ, ਇਹਨਾਂ ਨੂੰ ਮਾਰਨ ਦਾ ਮੌਕਾ ਸੀਗਾ ਇਜ਼ਰਾਈਲ ਦੇ ਕੋਲ, ਇਹ ਇੱਕ ਅਫੀਸ਼ੀਅਲ ਦਾ ਕਹਿਣਾ ਹੈ। ਤੇ ਜਦੋਂ ਟਰੰਪ, ਪ੍ਰੈਜ਼ੀਡੈਂਟ ਟਰੰਪ ਤੱਕ ਇਹ ਗੱਲ ਪਹੁੰਚਾਈ ਗਈ ਤੇ ਉਹਨਾਂ ਨੇ ਇਸ ਚੀਜ਼ ਨੂੰ ਰਿਜੈਕਟ ਕਰ ਦਿੱਤਾ। ਡੋਨਲਡ ਟਰੰਪ ਨੇ ਜਿਹੜਾ ਇਹ ਗੱਲ ਕਹੀ ਆ ਵੀ, ਇਸ ਅਫੀਸ਼ੀਅਲ ਨੇ ਇਹ ਗੱਲ ਕਹੀ ਆ ਕਿ ਟਰੰਪ ਨੇ ਇਜ਼ਰਾਈਲੀ ਪ੍ਰਧਾਨ ਮੰਤਰੀ ਬੈਨਯਾਮਿਨ ਨੇਤਨਯਾਹੂ ਨੂੰ ਕਿਹਾ ਕਿ ਇਹ ਕੋਈ ਚੰਗਾ ਆਈਡੀਆ ਨਹੀਂ ਹੈਗਾ, it was not a good idea. And ਫਿਰ ਉਹਨਾਂ ਨੇ ਇਹ ਵੀ ਦੱਸਿਆ ਕਿ ਵੀ ਜਿਹੜੇ ਨੇਤਨਯਾਹੂ ਆ ਤੇ ਟਰੰਪ ਆ, ਇਹਨਾਂ ਦੇ ਦਰਮਿਆਨ ਜਦੋਂ ਇਜ਼ਰਾਈਲ ਨੇ ਇੱਕ ਵੱਡਾ ਅਟੈਕ IRAN ਦੇ ਉੱਤੇ ਲੰਘੇ ਦਿਨੀ ਕੀਤਾ, ਮਤਲਬ ਜਿਹੜਾ ਪਹਿਲਾਂ ਇਹਨਾਂ ਨੇ ਅਟੈਕ ਕੀਤਾ, ਤੇ ਉਸ ਤੋਂ ਬਾਅਦ ਇਹਨਾਂ ਦੀ ਗੱਲਬਾਤ ਦੋਹਾਂ ਲੀਡਰਾਂ ਦੀ ਹੋਈ ਆ, ਮਤਲਬ ਕਿ ਨੇਤਨਯਾਹੂ ਤੇ ਡੋਨਲਡ ਟਰੰਪ ਦੀ। ਤੇ ਅਟੈਕ ਡੈਫੀਨਿਟਲੀ ਜੀ ਉਹ ਬਹੁਤ ਵੱਡਾ ਸੀਗਾ। ਆਪਣੇ ਇਜ਼ਰਾਈਲੀ ਮਿਲਟਰੀ ਨੂੰ ਇਹ ਤਾਂ ਸਾਰਿਆਂ ਨੂੰ ਪਤਾ ਕਿ ਵੈਸਟਰਨ ਪਾਵਰਸ ਉਹਦੇ ਪਿੱਛੇ ਖੜੀਆਂ ਨੇ, ਖਾਸ ਕਰਕੇ ਅਮਰੀਕਾ ਬਹੁਤ ਖੁੱਲ੍ਹ ਕੇ ਉਹਦੇ ਨਾਲ ਆ। ਪਰ ਮੋਸਾਦ ਇੰਟੈਲੀਜੈਂਸ ਏਜੰਸੀ ਜਿਹੜੀ ਆ, ਇਹਦੇ ਤੇ ਬਹੁਤ ਤਨਕੀਦ ਹੋਈ ਜਦੋਂ ਸੱਤ ਅਕਤੂਬਰ ਵਾਲਾ ਸਾਰਾ ਕੁਝ ਹੋਇਆ ਕਿ ਕਿੱਥੇ ਸੁੱਤੀ ਪਈ ਸੀ ਮੋਸਾਦ। ਪਰ ਮੋਸਾਦ ਵਾਲਿਆਂ ਨੇ ਇੱਕ ਵਾਰ ਫਿਰ ਇਹ ਦਿਖਾ ਲਿਆ ਦੁਨੀਆ ਨੂੰ। ਹਾਲਾਂਕਿ ਇਦਾਂ ਦੀਆਂ ਚੀਜ਼ਾਂ ਦੇ ਉੱਤੇ ਮੇਰੇ ਅਸੀਂ ਤਾਂ ਬਿਲਕੁਲ ਵੀ ਜਿਹੜਾ ਨਹੀਂ ਕਹਿੰਦੇ ਕਿ ਕੋਈ ਬਹੁਤ ਚੰਗੀ ਜਾਂ ਵੱਡੀ ਗੱਲ ਹੈ, ਪਰ ਇਹ ਜ਼ਰੂਰ ਹੈ ਕਿ ਇਹ ਜਿਹੜਾ ਵਾਰਫੇਅਰ ਆ, ਇਹਦੇ ਵਿੱਚ ਇਜ਼ਰਾਈਲ ਦਾ ਹੱਥ ਬਹੁਤ ਜ਼ਿਆਦਾ ਉੱਚਾ ਆ ਇਸ ਸਮੇਂ ਜਿਹੜੀਆਂ ਦੋਨੇ ਧਿਰਾਂ ਆ। ਇੱਕ ਤਾਂ ਉਹਦੀ ਵਜ੍ਹਾ ਇਹ ਵੀ ਆ ਕਿ ਅਮਰੀਕਾ ਜਾਂ ਬਾਕੀ ਵੈਸਟਰਨ ਪਾਵਰਸ ਜਿਹੜੀਆਂ ਇਜ਼ਰਾਈਲ ਦੇ ਨਾਲ ਖੜੀਆਂ ਨੇ, ਪਰ ਦੂਜੀ ਵੱਡੀ ਗੱਲ ਜਿਹੜੀ ਮੋਸਾਦ ਵਰਗੀ ਇੰਟੈਲੀਜੈਂਸ ਏਜੰਸੀ ਆ, ਕਿਸੇ ਮੁਲਕ ਦੇ ਦੋ, ਇੱਕ ਉਹਨਾਂ ਦੇ ਆਰਮੀ ਚੀਫ, ਜਿਹੜੀ ਕੁਰਦ ਫੋਰਸ ਆ ਉਹ ਵੀ ਇੱਕ ਤਰੀਕੇ ਦੀ ਆਰਮੀ ਹੀ ਆ ਉਹਨਾਂ ਦੀ, ਉਹਨਾਂ ਦੇ ਚੀਫ ਨੂੰ ਮਾਰ ਦਿੱਤਾ, ਉਹਨਾਂ ਦੇ ਵਿਗਿਆਨੀ ਮਾਰ ਦਿੱਤੇ। ਤੇ ਇਸੇ ਕਰਕੇ ਜਦੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਇਜ਼ਰਾਈਲ ਦੇ ਕੋਲ ਓਪਰਚੁਨਿਟੀ ਸੀਗੀ ਆਇਤੁੱਲਾ ਖਮੀਨੀ ਨੂੰ ਵੀ ਮਾਰਨ ਦੀ, You never ਨੋ ਕਿ ਹੋ ਸਕਦਾ ਉਹਨਾਂ ਦੇ ਕੋਲ ਇਹ ਮੌਕਾ ਹੋਵੇ, ਜਿਹਨੂੰ ਕਿ ਅ, ਅਮਰੀਕਾ ਦੇ ਵਿੱਚੋਂ ਉਨ- ਉੱਥੇ ਦੇ ਅਫੀਸ਼ੀਅਲਸ ਇਹ ਗੱਲ ਕਰ ਰਹੇ ਨੇ ਕਿ ਡੋਨਲਡ ਟਰੰਪ ਨੇ ਇਸ ਪਲਾਨ ਨੂੰ ਰਿਜੈਕਟ ਕੀਤਾ, ਇਹਨੂੰ ਉਹਨੇ ਨਹੀਂ ਮੰਨਿਆ। ਅੱਛਾ, ਫਿਰ ਅੱਗੇ ਸੁਣੋ ਤੁਸੀਂ। ਇਸ ਗੱਲ ਬਾਬਤ ਜਿਹੜੀ ਇੱਕ ਇੰਟਰਵਿਊ ਹਾਲੀਆ ਹੁਣੇ ਹੀ ਹੋਈ ਆ ਜੀ ਅ, ਨੇਤਨਯਾਹੂ ਸਾਹਿਬ ਦੀ ਫੌਕਸ ਨਿਊਜ਼ ਦੇ ਨਾਲ, ਉਹਨਾਂ ਨੇ ਨੇਤਨਯਾਹੂ ਤੋਂ ਇਹ ਗੱਲ ਪੁੱਛੀ, ਇਜ਼ਰਾਈਲੀ ਪ੍ਰਧਾਨ ਮੰਤਰੀ ਤੋਂ, ਵੀ ਕੀ ਇਦਾਂ ਦੀ ਕੋਈ ਗੱਲ ਹੋਈ ਸੀਗੀ? ਤਾਂ ਇਹਨੂੰ ਨਾ ਤਾਂ ਡਿਨਾਈ ਕੀਤਾ ਉਹਨਾਂ ਨੇ, ਨਾ ਇਹਨੂੰ ਐਕਸੈਪਟ ਕੀਤਾ। ਅ, ਇਹਦੇ ਵਿੱਚ ਉਹਨਾਂ ਨੇ ਕਿਹਾ ਕਿ there are so many false reports of conversations that never happened and I'm not going to get into that, ਕਿ ਵੀ ਬਹੁਤ ਸਾਰੀਆਂ ਇਦਾਂ ਦੀਆਂ ਫੇਕ ਨਿਊਜ਼ ਵਗੈਰਾ ਚੱਲ ਰਹੀਆਂ ਨੇ, ਆਹ ਹੋਇਆ ਜਾਂ ਆਹ ਨਹੀਂ ਹੋਇਆ, ਮੈਂ ਮੈਂ ਇਹਦੇ ਵਿੱਚ ਨਹੀਂ ਪੈਣਾ ਵੀ ਕੀ ਗੱਲ ਹੋਈ ਸੀ ਜਾਂ ਕੀ ਨਹੀਂ ਹੋਈ ਸੀ। But I can tell you, I think we do what we need to do. We will do what we need to do. And I think the United States knows what is good for the U S and I'm just not going to get into it. ਕਿ ਮੈਂ- ਅਸੀਂ ਉਹ ਕਰਨਾ, ਇਜ਼ਰਾਈਲ ਨੇ ਉਹ ਕੰਮ ਕਰਨਾ ਜਿਹੜਾ ਸਾਨੂੰ ਕਰਨਾ ਜ਼ਰੂਰੀ ਹੋਇਆ। ਮੈਨੂੰ ਲੱਗਦਾ, ਮੈਨੂੰ ਜਿਹੜਾ ਨੇਤਨਯਾਹੂ ਨੇ ਕਿਹਾ ਕਿ ਮੇਰੇ ਮੇਰੇ ਹਿਸਾਬ ਦੇ ਨਾਲ ਯੂਨਾਈਟਿਡ ਸਟੇਟਸ ਨੂੰ ਵੀ ਪਤਾ ਕਿ ਉਹਨਾਂ ਦੇ ਲਈ ਚੰਗੀ ਚੀਜ਼ ਕਿਹੜੀ ਆ ਤੇ ਜਿਹੜੀ ਵੀ ਉਹਨਾਂ ਨੇ ਕਰਨੀ ਆ ਉਹ ਕਰ ਲੈਣਗੇ, ਮੈਂ ਇਸ ਗੱਲ ਦੇ ਵਿੱਚ ਨਹੀਂ ਆਉਣਾ। ਤੇ ਇਹਨੂੰ ਨਾ ਤਾਂ ਉਹਨਾਂ ਨੇ ਡਿਨਾਈ ਕੀਤਾ, ਨਾ ਕਨਫਰਮ ਕੀਤਾ। That means it's a very big thing. ਤੇ ਅੱਛਾ, ਇਹਦੇ ਵਿੱਚ ਨਾਲ ਦੀ ਨਾਲ ਇੱਕ ਗੱਲ ਹੋਰ ਵੀ ਆ ਕਿ ਇੱਕ ਦੋ ਦਿਨਾਂ ਦੀ ਇੱਕ ਹੋਰ ਵੀ ਗੱਲ ਲਗਾਤਾਰ ਆ ਰਹੀ ਆ, ਜਦੋਂ ਜਿਹੜੇ ਇਜ਼ਰਾਈਲੀ ਪ੍ਰਧਾਨ ਮੰਤਰੀ ਨੇ ਬੈਨਯਾਮਿਨ ਨੇਤਨਯਾਹੂ, ਉਹ ਕੀ ਕਹਿੰਦੇ ਨੇ ਈਰਾਨ ਦੇ ਲੋਕਾਂ ਨੂੰ। ਹੁਣ ਇਹ ਲਗਾਤਾਰ ਜਿਹੜੀ ਇਜ਼ਰਾਈਲ ਦੇ ਵਿੱਚੋਂ ਇੱਕ ਨੈਰੇਟਿਵ ਖੜਾ ਕੀਤਾ ਜਾ ਰਿਹਾ ਕਿ ਸਾਡੀ ਵਾਰ ਜਿਹੜੀ ਆ ਉਹ ਈਰਾਨ ਦੇ ਲੋਕਾਂ ਦੇ ਪ੍ਰਤੀ ਨਹੀਂ ਹੈਗੀ, ਅਸੀਂ ਇਰਾਨੀਅਨ ਲੋਕਾਂ ਦੇ ਨਾਲ ਆ, ਇਰਾਨੀਅਨ ਲੋਕ ਉੱਠ ਖੜੇ ਹੋਣ ਤੇ ਜਿਹੜੀ ਇਹ ਬਰੂਟਲ ਰਜੀਮ ਆ ਇਹਨੂੰ ਉਖਾੜ ਕੇ ਸਿੱਟ ਦੇਣ। ਇਹ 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 ਜਿਹੜੀ ਆ ਗੱਲ ਆ ਕੋਈ ਆਊਟ ਆਫ ਦਾ ਬਲੂ ਨਹੀਂ ਆਈ, ਕਿਉਂਕਿ ਪਹਿਲਾਂ ਵੀ ਇਸ ਤਰੀਕੇ ਦੀਆਂ ਖਬਰਾਂ ਸੀਗੀਆਂ ਕਿ ਜਿਹੜਾ ਰ- ਅ, ਅ, ਰਜ਼ਾ ਪਹਿਲਵੀ, ਇਹ ਜਿਹੜੇ ਕਰਾਊਨ ਪ੍ਰਿੰਸ ਨੇ ਈਰਾਨ ਦੇ, ਜਿਹੜਾ ਪਹਿਲਾਂ ਈਰਾਨ ਦੇ ਵਿੱਚ ਸ਼ਾਹ ਦੀ ਹਕੂਮਤ ਹੁੰਦੀ ਸੀ, ਸ਼ਾਹ ਰਜ਼ਾ ਪਹਿਲਵੀ ਦੀ, ਉਹਦੇ ਜਿਹੜਾ ਇਹ ਅ, ਹੈਗੇ ਨੇ ਪ੍ਰਿੰਸ। ਸੋ ਇਹ ਰਜ਼ਾ ਪਹਿਲਵੀ ਨੇ ਬੀਬੀਸੀ ਨੂੰ ਦੱਸਿਆ ਕਿ ਜਿਹੜੇ ਈਰਾਨ ਦੇ ਰੂਲਰਸ ਨੇ ਕਾਫੀ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ ਤੇ ਉਹਨਾਂ ਦੇ ਜਿਹੜੇ ਵਿਰੋਧੀ ਨੇ ਉਹਨਾਂ ਦੇ ਕੋਲ ਹੁਣ ਓਪਰਚੁਨਿਟੀ ਆ ਕਿ ਉਹ ਇਹਦੇ ਖਿਲਾਫ ਉੱਠ ਕੇ ਖੜੇ ਹੋਣ। ਐਂਡ ਤੇ ਜੇਕਰ ਆਪਾਂ ਇਹ ਦੇਖੀਏ ਕਿ ਇਹ ਲਗਾਤਾਰ ਪਿਛਲੇ ਕੁਝ ਕੁ ਦਿਨਾਂ ਤੋਂ ਇੱਕ ਖਬਰ ਗਰਦਿਸ਼ ਕਰ ਰਹੀ ਸੀਗੀ ਕਿ ਜਿਹੜੇ ਇਹ ਅ, ਅ, ਆਪਣੇ ਰਜ਼ਾ ਪਹਿਲਵੀ ਨੇ ਇਹ ਜੈਰੂਸ਼ਲਮ ਦੇ ਵਿੱਚ ਨੇ ਜਾਂ ਇਜ਼ਰਾਈਲ ਦੇ ਵਿੱਚ ਨੇ ਇਹ। So it's a very big development ਕਿ ਜੇਕਰ ਇਹ ਇੱਕ ਰਜੀਮ ਚੇਂਜ ਕਰਨ ਲਈ, ਹੁਣ ਰਜੀਮ ਚੇਂਜ ਕੋਈ ਜੇਕਰ ਇਦਾਂ ਹੁੰਦਾ ਤਾਂ ਅਮਰੀਕਾ ਨੇ ਕੋਈ ਪਹਿਲੀ ਵਾਰ ਨਹੀਂ ਕਰਨਾ, ਇਹਨਾਂ ਨੇ ਬਹੁਤ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਬਾਤਾਂ ਪੂਰੀ ਦੁਨੀਆ ਦੇ ਵਿੱਚ ਇਹਨਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਰਹੀਆਂ। ਅਫਗਾਨਿਸਤਾਨ ਦੇ ਵਿੱਚ ਤਾਂ ਹੁਣੇ ਹੀ ਦੇਖਿਆ ਆਪਾਂ, ਇਰਾਕ ਦੇ ਵਿੱਚ ਪਹਿਲਾਂ ਸਾਰਾ ਜਿਹੜਾ ਮਿਡਲ ਈਸਟ ਦੇ ਵਿੱਚ ਜੋ ਕੁਝ ਵੀ ਹੋਇਆ, ਅਰਬ ਸਪਰਿੰਗ ਦਾ ਜਿਹਨੂੰ ਨਾਮ ਦਿੱਤਾ ਗਿਆ ਸੀ, ਉਹ ਸਾਰਾ ਕੁਝ ਇਸੇ ਤਰੀਕੇ ਦੀਆਂ ਗੱਲਾਂ ਬਾਤਾਂ ਸੀਗੀਆਂ ਨਾ। ਸੋ ਜੇਕਰ ਇਦਾਂ ਹੁੰਦਾ ਤੇ ਇਹ ਕੋਈ ਬਹੁਤ ਆਊਟ ਆਫ ਦਾ ਬਲੂ ਗੱਲ ਨਹੀਂ ਹੋਣੀ। ਤੇ ਇਹ ਗੱਲ ਇਹ ਲੱਗ ਰਹੀ ਆ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਜ਼- ਜਿਹੜਾ ਈਰਾਨ ਦੇ ਉੱਤੇ ਅਟੈਕ ਕੀਤਾ ਗਿਆ ਵੀ ਸ਼ਾਇਦ ਉਹਦੀ ਬੁਨਿਆਦ ਦੇ ਵਿੱਚ ਜਿਹੜਾ ਪਲਾਨ ਆ, ਇਹ ਸਾਰੀ ਜਿਹੜੀ ਯੋਜਨਾ ਆ ਈਰਾਨ ਦੇ ਉੱਤੇ ਇਜ਼ਰਾਈਲ ਦੀ ਹਮਲਾ ਕਰਨ ਦੀ, ਉਹਦੀ ਜ- ਜਿਹੜੀ ਜੜ੍ਹ ਆ ਉਹਦੇ ਵਿੱਚ ਇਹ ਗੱਲ ਪਈ ਆ ਕਿ ਆਪਾਂ ਈਰਾਨ ਦੀ ਜਿਹੜੀ ਲੀਡਰਸ਼ਿਪ ਆ ਉਹਨੂੰ ਤਬਦੀਲ ਕਰਨਾ ਤੇ ਆਪਾਂ ਈਰਾਨ ਦੀ ਰਾਜ ਕਰਨ ਵਾਲੀ ਧਿਰ ਨੂੰ ਗੱਦੀ ਤੋਂ ਲਾਹ ਕੇ ਉੱਥੇ ਆਪਣੇ ਜਿਹੜੇ ਸਾਡੇ ਭਾਈਵਾਲ ਨੇ ਉਹਨਾਂ ਨੂੰ ਬਿਠਾ ਲੈਣਾ, ਜੋ ਕਿ ਵਲਾਦੀਮੀਰ ਪੁਤਿਨ ਚਾਹੁੰਦਾ ਕਿ ਜ਼ੈਲੈਂਸਕੀ ਹੁਣੀ ਯੂਕਰੇਨ ਦੇ ਵਿੱਚੋਂ ਨਿਕਲ ਜਾਣ ਤੇ ਮੇਰੇ ਨਾਲ ਜਿੱਦਾਂ ਜਿਹੜਾ ਮੈਨੂੰ ਸਹੀ ਮਾਫਿਕ ਮਾਫਿਕ ਬੈਠਦਾ ਉਦਾਂ ਦਾ ਸ਼ਖਸ ਜਿਹੜਾ ਉੱਥੇ ਆ ਕੇ ਬੈਠ ਜਾਵੇ। ਜਿੱਦਾਂ ਬੈਲਾਰੂਸ ਦੇ ਵਿੱਚ ਆ, ਉਹ ਜਿਹੜੇ ਲੁਕਾਸ਼ੈਂਕੋ ਹੁਣੀ ਆ, ਉਹ ਵਲਾਦੀਮੀਰ ਪੁਤਿਨ ਜੋ ਕਹਿੰਦਾ ਉਹ ਸਲੂਟ ਮਾਰ ਕੇ ਮੰਨ ਲੈਂਦੇ ਆ ਤੇ ਬੇਲਾਰੂਸ ਦੇ ਨਾਲ ਕੋਈ ਪ੍ਰੋਬਲਮ ਨਹੀਂ ਵਲਾਦੀਮੀਰ ਪੁਤਿਨ ਨੂੰ। ਅਦਰਵਾਈਜ਼ ਤਾਂ ਬਾਕੀ ਜਿੰਨੀਆਂ ਵੀ ਸੋਵੀਅਤ ਯੂਨੀਅਨ ਤੋਂ ਅੱਡ ਹੋਈਆਂ ਕੰਟਰੀਆਂ, ਹਰੇਕ ਦੇ ਨਾਲ ਹੀ ਪੰਗਾ ਮੋਸਟਲੀ ਜਿੰਨੀਆਂ ਦੇ ਵੀ ਨਾਲ ਉਹ ਪਾ ਸਕਦਾ ਤਾਂ ਵਲਾਦੀਮੀਰ ਪੁਤਿਨ ਨੇ ਕਹਿ ਲਓ ਕਿ ਪਾਉਣ ਦੀ ਕੋਸ਼ਿਸ਼ ਕੀਤੀ ਹੈ ਜਾਂ ਪਾਇਆ ਹੋਇਆ। ਸੋ ਇੱਥੇ ਇਹ ਜਿਹੜਾ ਰਜ਼ਾ ਪਹਿਲਵੀ ਦਾ ਇਸ ਤਰੀਕੇ ਦਾ ਬਿਆਨ ਆਉਣਾ, ਨਾਲ ਦੀ ਨਾਲ ਬੈਂਜਾਮਿਨ ਨੇਤਨਯਾਹੂ ਦੇ ਵੱਲੋਂ ਇਹ ਗੱਲ ਕਹਿਣੀ ਈਰਾਨ ਦੇ ਲੋਕਾਂ ਨੂੰ ਕਿ ਭਾਈ ਅਸੀਂ ਤੁਹਾਡੇ ਖਿਲਾਫ ਨਹੀਂ, ਸਾਡੀ ਜੰਗ ਜਿਹੜੀ ਆ ਉਹ ਈਰਾਨ ਦੀ ਇਹ ਜਿਹੜੀ ਬਰੂਟਲ ਜਿਹੜਾ ਨਿਜ਼ਾਮ ਆ ਇਹਦੇ ਖਿਲਾਫ ਆ, that means ਕਿ ਕੁਛ ਨਾ ਕੁਛ ਜਿਹੜਾ ਪੱਕ ਰਿਹਾ। ਅੱਛਾ, ਇਹ ਇਹ ਕੋਈ ਜੇਕਰ ਇਦਾਂ ਹੁੰਦਾ, ਹੁਣ ਦੇਖੋ ਇਹ ਜਦੋਂ ਪਹਿਲਾਂ ਪੁਰਾਣੇ ਟਾਈਮਾਂ ਦੇ ਵਿੱਚ ਉੱਨੀ ਸੌ ਉਣਾਸੀ ਦੇ ਵਿੱਚ ਜਿਹੜੇ ਆਇਤੁੱਲਾ ਜਿਹੜੇ ਖੋਮਾਨਾ ਖਮੀਨੀ ਆ ਜਿਹੜੇ, ਇਹਨਾਂ ਦਾ ਜਿਹੜਾ ਸਾਰਾ ਰਾਜ ਆਇਆ ਉੱਨੀ ਸੌ ਉਣਾਸੀ ਤੋਂ ਪਹਿਲਾਂ ਤਾਂ ਇੱਥੇ ਸ਼ਾਹ ਰਜ਼ਾ ਪਹਿਲਵੀ ਦੀ ਹਕੂਮਤ ਸੀ। ਇਹ ਉੱਨੀ ਸੌ ਉਣਾਸੀ ਦੇ ਵਿੱਚ ਇਹਨੂੰ ਇਸਲਾਮਿਕ ਰੈਵੋਲੂਸ਼ਨ ਕਿਹਾ ਜਾਂਦਾ। ਤੇ ਜਿਹੜੇ ਸ਼ਾਹ ਰਜ਼ਾ ਪਹਿਲਵੀ ਉਹਨਾਂ ਦੀ ਜਦੋਂ ਉੱਥੇ ਹਕੂਮਤ ਸੀਗੀ ਤੇ ਉਦੋਂ ਉਸ ਸਮੇਂ ਇੱਕ ਤਾਂ ਬਹੁਤ ਜ਼ਿਆਦਾ ਵੈਸਟਰਨਾਈਜੇਸ਼ਨ ਈਰਾਨ ਦਾ ਉਸ ਸਮੇਂ ਮੰਨਿਆ ਜਾਂਦਾ ਸੀ, ਇਸ ਕਰਕੇ ਉੱਥੇ ਖਾਸਾ ਪ੍ਰੋਬਲਮਾਂ ਵੀ ਸੀਗੀਆਂ ਕਿ ਜਿਹੜੇ ਥੋੜ੍ਹੇ ਜ਼ਿਆਦਾ ਕੱਟੜ ਖਿਆਲਾਤਾਂ ਵਾਲੇ, ਧਾਰਮਿਕ ਖਿਆਲਾਤਾਂ ਵਾਲੇ ਜ਼ਿਆਦਾ ਲੋਕ ਸੀਗੇ, ਉਹ ਨਹੀਂ ਸੀ ਚੰਗਾ ਸਮਝਦੇ। ਸ਼ਾਹ ਰਜ਼ਾ ਪਹਿਲਵੀ ਜਿਸ ਤਰੀਕੇ ਨਾਲ ਹਕੂਮਤ ਕਰ ਰਿਹਾ ਸੀਗਾ ਤੇ ਉੱਥੇ ਕਿਹਾ ਜਾਂਦਾ ਵੀ ਕਾਫੀ ਜ਼ਿਆਦਾ ਮਾਡਰਨਾਈਜੇਸ਼ਨ ਜਿਹੜੀ ਉਸ ਸਮੇਂ ਈਰਾਨ ਦੀ ਸੀਗੀ। ਤੇ ਇਹਦੇ ਨਾਲ ਨਾਲ ਜਿਹੜਾ ਇਹ ਜਦੋਂ ਉੱਥੇ ਸ਼ਾਹ ਦੀ ਹਕੂਮਤ ਸੀਗੀ, ਉਹਨਾਂ ਦੇ ਉਸ ਸਮੇਂ ਈਰਾਨ ਦੇ ਤੇ ਇਜ਼ਰਾਈਲ ਦੇ ਰਿਸ਼ਤੇ ਵੀ ਬਹੁਤ ਚੰਗੇ ਸੀ। ਇਹ ਵੀ ਕਿਹਾ ਜਾਂਦਾ ਕਿ ਖੂਫੀਆ ਤੌਰ ਤੇ ਦੋਹਾਂ ਮੁਲਕਾਂ ਦੇ ਜਿਹੜੇ ਇਹਨਾਂ ਦੀ ਇੰਟੈਲੀਜੈਂਸ ਏਜੰਸੀ ਸੀ ਉਹ ਇਕੱਠੀਆਂ ਹੋ ਕੇ ਕੰਮ ਵੀ ਕਰਦੀਆਂ ਸੀ। ਤੇ ਮਿਡਲ ਈਸਟ ਦੇ ਵਿੱਚ ਜਿਹੜਾ ਇਹ ਜਿਹੜਾ ਆਪਣਾ ਈਰਾਨ ਆ, ਉਸ ਸਮੇਂ ਉਹ ਤੇਲ ਵਗੈਰਾ ਦਿੰਦਾ ਸੀ ਇਜ਼ਰਾਈਲ ਨੂੰ ਤੇ ਇਜ਼ਰਾਈਲ ਵੀ ਖੂਫੀਆ ਤੌਰ ਤੇ ਇਹਨਾਂ ਦੀ ਮਿਲਟਰੀ ਨੂੰ ਜਾਂ ਬਾਕੀ ਇਹਨਾਂ ਦੀਆਂ ਚੀਜ਼ਾਂ ਨੂੰ ਮਾਡਰਨਾਈਜੇਸ਼ਨ ਦੇ ਵਿੱਚ ਉਹਦੀ ਮਦਦ ਕਰ ਰਿਹਾ ਸੀਗਾ। ਜਦੋਂ ਕਿ ਇਹ ਜਿਹੜੇ ਫਿਰ ਜਦੋਂ ਇਸਲਾਮਿਕ ਰੈਵੋਲੂਸ਼ਨ ਉੱਥੇ ਹੁੰਦਾ, ਫਿਰ ਤਾਂ ਸਾਰੀਆਂ ਚੀਜ਼ਾਂ ਉਹ ਤਾਂ ਹੁਣ ਕਹਿੰਦੇ ਕਿ ਡੈਥ ਟੂ ਇਜ਼ਰਾਈਲ, ਉਹ ਤਾਂ ਬਿਲਕੁਲ ਇਜ਼ਰਾਈਲ ਦੇ ਖਿਲਾਫ ਨੇ ਨਾ। ਉਹ ਤਾਂ ਫਿਰ ਉਹ ਤਿੰਨ ਹਾਹਿਆਂ ਵਾਲੀ ਗੱਲ ਆ ਕਿ ਇਹ ਜਿਹੜਾ ਈਰਾਨ ਆ ਉਹ ਹੂਥੀਸ, ਹਮਾਸ ਤੇ ਹਿਜ਼ਬੁੱਲਾ, ਇਹਨਾਂ ਤਿੰਨਾਂ ਹਾਹਿਆਂ ਨੂੰ ਜਿਹੜੀਆਂ ਇਹ ਜਥੇਬੰਦੀਆਂ, ਹੂਥੀਸ ਇੱਧਰ ਯੈਮਨ ਦੇ ਵਿੱਚ ਆ, ਹਮਾਸ ਤਾਂ ਇਹਨਾਂ ਦੇ ਗਵਾਂਢ ਦੇ ਵਿੱਚ ਬੈਠਾ ਤੇ ਜਿਹੜਾ ਇਹ ਹਿਜ਼ਬੁੱਲਾ ਵਾਲੇ ਉਹ ਵੀ ਗਵਾਂਢ ਦੇ ਵਿੱਚ ਲੈਬਨਾਨ ਦੇ ਵਿੱਚ ਬੈਠੇ ਆ, ਉਹਨਾਂ ਨੂੰ ਤਿੰਨਾਂ ਨੂੰ ਹਥਿਆਰਬੰਦ ਸੰਘਰਸ਼ ਲੜਨ ਦੇ ਲਈ ਜਾਂ ਹਥਿਆਰਬੰਦ ਇਹਨਾਂ ਦੇ ਖਿਲਾਫ, ਇਜ਼ਰਾਈਲ ਦੇ ਖਿਲਾਫ ਲੜਾਈ ਲੜਨ ਦੇ ਲਈ ਜਿਹੜਾ ਇਹਦੇ ਵੱਲੋਂ ਲਗਾਤਾਰ ਮਦਦ ਕੀਤੀ ਜਾਂਦੀ ਆ ਈਰਾਨ ਦੇ ਵੱਲੋਂ। ਸੋ ਇਹ ਇਹ ਇਸੇ ਕਰਕੇ ਜਿਹੜੇ ਹੈਗੇ ਨੇ ਨੇਤਨਯਾਹੂ ਹੁਣੀ ਜਾਂ ਜਿਹੜਾ ਇਜ਼ਰਾਈਲੀ ਨਿਜ਼ਾਮ ਹੈ, ਇਹਨਾਂ ਦਾ ਇਹ ਕਹਿਣਾ ਕਿ ਜਦ ਤੱਕ ਈਰਾਨ ਦੇ ਅੰਦਰ ਇਹ ਰਜੀਮ ਬੈਠੀ ਆ, ਸਾਡਾ ਇਹਨਾਂ ਦੇ ਨਾਲ ਪਹਿਲਾਂ ਤਾਂ ਕੰਮ ਨਹੀਂ ਚੱਲਣਾ ਤੇ ਦੂਜੀ ਗੱਲ ਇਹ ਆ ਤੇ ਜੇਕਰ ਇਹ ਕਿਤੇ ਨਿਊਕਲੀਅਰ ਵੈਪਨਸ ਇਹਨਾਂ ਦੇ ਕੋਲ ਆ ਜਾਂਦੇ ਆ ਤੇ ਇਹ ਤਾਂ ਫਿਰ ਤਾਂ ਬਿਲਕੁਲ ਸਾਡੇ ਲਈ ਬਹੁਤ ਬੁਰੀ ਗੱਲ ਆ। ਸੋ ਇਸ ਕਰਕੇ ਇਸ ਸਮੇਂ ਸਾਰਾ ਨੈਰੇਟਿਵ ਆਲ ਟੁਗੇਦਰ ਤਾਂ ਇਹ ਬਣਾਇਆ ਜਾ ਰਿਹਾ ਕਿ ਈਰਾਨ ਨੇ ਬਹੁਤ ਜਲਦੀ ਹੀ ਨਿਊਕਲੀਅਰ ਵੈਪਨਸ ਡਿਵੈਲਪ ਕਰ ਲੈਣੇ ਸੀ, ਉਹਨੂੰ ਰੋਕਣ ਦੇ ਲਈ ਇਜ਼ਰਾਈਲ ਨੇ ਈਰਾਨ ਦੇ ਉੱਤੇ ਅਟੈਕ ਕੀਤੇ ਨੇ। ਜਦ ਕਿ ਵਿੱਚੋਂ ਇਹ ਵੀ ਨਜ਼ਰ ਆ ਰਿਹਾ ਕਿ ਜਿਸ ਤਰੀਕੇ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਤੇ ਹੁਣ ਜਿੱਦਾਂ ਇਹ ਵੀ ਖਬਰ ਸਾਹਮਣੇ ਆਈ ਆ ਕਿ ਆਇਤੋਲਾ ਖਮੀਨੀ ਨੂੰ ਮਾਰ ਸਕਦਾ ਸੀ ਇਜ਼ਰਾਈਲ, ਪਰ ਉਹਨੇ ਡੋਨਲਡ ਟਰੰਪ ਦੇ ਕਹੇ ਤੇ ਨਹੀਂ ਮਾਰਿਆ। ਤੇ ਨਾਲ ਦੀ ਨਾਲ ਜਿਹੜੇ ਰਜ਼ਾ ਪਹਿਲਵੀ ਉਹਨਾਂ ਦੇ ਬਿਆਨ ਤੇ ਨੇਤਨਯਾਹੂ ਦੇ ਬਿਆਨ ਇਹ ਤੋਂ ਇਹ ਲੱਗ ਰਿਹਾ ਕਿ ਰਜੀਮ ਚੇਂਜ ਦੀ ਵੀ ਈਰਾਨ ਦੇ ਅੰਦਰ ਇੱਕ ਵੱਡੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਅੰਦਰ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਉਹ ਵੇਖਣ ਨੂੰ ਮਿਲ ਸਕਦੀਆਂ। ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।